ਸਰਕਾਰੀ ਅਤੇ ਗੈਰ ਸਰਕਾਰੀ ਹਸਪਤਾਲਾਂ ਦੇ ਵਿੱਚ ਪਾਰੇ ਵਾਲੇ ਥਰਮਾਮੀਟਰ ਅਤੇ ਹੋਰ ਪਾਰੇ ਵਾਲੇ ਉਪਕਰਨਾਂ ਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਉਹਨਾਂ ਦੀ ਥਾਂ ਉੱਤੇ ਡਿਜੀਟਲ ਥਰਮਾਮੀਟਰ ਜਾਂ ਹੋਰ ਉਪਕਰਨ ਦੀ ਵਰਤੋਂ ਕਰਨ ਦੀ ਸਲਾਹ ਦਿੱਤੀ ਗਈ ਹੈ। ਆਖਿਰ ਇਹ ਫੈਸਲਾ ਸਰਕਾਰ ਨੇ ਕਿਉਂ ਕੀਤਾ ਹੈ? Punjab ਦੇ ਹਸਪਤਾਲਾਂ ਤੇ ਇਹ ਫੈਸਲਾ ਲਾਗੂ ਹੋਵੇਗਾ। ਲਗਭਗ ਤੀਹ ਦਿਨਾਂ ਦੇ ਅੰਦਰ ਅੰਦਰ ਸਾਰੇ ਉਪਕਰਨ ਬਦਲਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸਰਕਾਰੀ ਅਤੇ ਪ੍ਰਾਈਵੇਟ ਸਿਹਤ ਸੰਸਥਾਵਾਂ 'ਚ ਪਾਰਾ ਆਧਾਰਿਤ ਮੈਡੀਕਲ ਉਪਕਰਨਾਂ ਨਾਲ ਜੁੜੇ ਸਿਹਤ ਅਤੇ ਵਾਤਾਵਰਣ ਖਤਰਿਆਂ ਨੂੰ ਧਿਆਨ ਵਿੱਚ ਰੱਖਦਿਆਂ Punjab ਹੈਲਥ ਸਿਸਟਮਜ਼ ਕਾਰਪੋਰੇਸ਼ਨ ਨੇ ਵੱਡਾ ਫੈਸਲਾ ਸੁਣਾਇਆ ਹੈ। ਹੁਣ ਤੋਂ ਸੂਬੇ ਦੇ ਕਿਸੇ ਵੀ ਹਸਪਤਾਲ, ਕਲੀਨਿਕ ਜਾਂ ਮੈਡੀਕਲ ਕਾਲਜ ਵਿੱਚ ਪਾਰੇ ਵਾਲੇ ਥਰਮਾਮੀਟਰ, ਸਫਿਗਮੋਮੈਨੋਮੀਟਰ ਯਾਨੀ ਕਿ ਬੀਪੀ ਮਸ਼ੀਨ ਅਤੇ ਡੈਂਟਲ ਅਮੈਲਗਮ ਦੀ ਖਰੀਦ ਅਤੇ ਵਰਤੋਂ ਤੇ ਪੂਰੀ ਪਾਬੰਦੀ ਰਹੇਗੀ। ਪੀ ਐਚ ਸੀ ਦੇ ਮੈਨੇਜਿੰਗ ਡਾਇਰੈਕਟਰ ਵੱਲੋਂ ਜਾਰੀ ਹੁਕਮਾਂ ਮੁਤਾਬਿਕ ਅਗਲੇ ਸਮੇਂ 'ਚ ਸਾਰੇ ਇਲਾਜ ਕੇਂਦਰਾਂ ਨੂੰ ਪੂਰੀ ਤਰ੍ਹਾਂ ਪਾਰਾ ਰਹਿਤ ਵਿਕਲਪਾਂ ਤੇ ਜਾਣਾ ਲਾਜ਼ਮੀ ਹੋਵੇਗਾ। ਪਾਰਾ ਥਰਮਾਮੀਟਰ ਦੀ ਥਾਂ ਡਿਜੀਟਲ ਥਰਮਾਮੀਟਰ ਵਰਤੇ ਜਾਣਗੇ। ਐਨੇਰਾਈਡ ਬੀਪੀ ਮਸ਼ੀਨਾਂ ਨਾਲ ਪੁਰਾਣੀਆਂ ਮਸ਼ੀਨਾਂ ਬਦਲਣੀਆਂ ਹੋਣਗੀਆਂ ਅਤੇ ਦੰਦਾਂ ਦੇ ਇਲਾਜ ਲਈ ਪਾਰਾ ਰਹਿਤ ਸਮੱਗਰੀ ਦੀ ਵਰਤੋਂ ਕੀਤੀ ਜਾਵੇਗੀ। ਸਾਰੇ ਹਸਪਤਾਲਾਂ ਨੂੰ ਤੀਹ ਦਿਨਾਂ ਦੇ ਅੰਦਰ ਆਪਣੇ ਕੋਲ ਮੌਜੂਦ ਬਚੇ ਹੋਏ ਪਾਰਾ ਵਾਲੇ ਯੰਤਰਾਂ ਨੂੰ ਪੂਰੀ ਤੌਰ ਤੇ ਬਾਹਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਸ ਦੇ ਨਾਲ ਹੀ ਬਚੇ ਹੋਏ ਉਪਕਰਨਾਂ ਤੇ ਖਤਰਨਾਕ ਪਾਰਾ ਅਪਸ਼ਿਸ਼ਟ ਸਪਰਸ਼ ਨਾ ਕਰੋ ਦਾ ਲੇਬਲ ਲਗਾਉਣ ਦੀ ਵੀ ਲਾਜ਼ਮੀ ਕਰ ਦਿੱਤਾ ਗਿਆ, ਜਦ ਤੱਕ ਉਹਨਾਂ ਦਾ ਅੰਤਿਮ ਨਿਪਟਾਰਾ ਨਹੀਂ ਹੋ ਜਾਂਦਾ। ਹੁਕਮਾਂ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜਾ ਵੀ ਹਸਪਤਾਲ ਜਾਂ clinic biomedical waste management rule ਦੋ ਹਜ਼ਾਰ ਸੋਲਾਂ ਦੀ ਉਲੰਘਣਾ ਕਰੇਗਾ, ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਫੈਸਲਾ ਮਿਨਾਮਾਤਾ ਕਨਵੈਨਸ਼ਨ ਅਧੀਨ ਭਾਰਤ ਦੀ ਅੰਤਰਰਾਸ਼ਟਰੀ ਜ਼ਿੰਮੇਵਾਰੀਆਂ ਨਾਲ ਮਿਲਦਾ ਜੁਲਦਾ ਹੈ, ਜਿਸ ਦਾ ਉਦੇਸ਼ ਮਨੁੱਖੀ ਸਿਹਤ ਅਤੇ ਵਾਤਾਵਰਣ ਨੂੰ ਪਾਰੇ ਤੋਂ ਹੋਣ ਵਾਲੇ ਨੁਕਸਾਨ ਤੋਂ ਬਚਾਉਣਾ ਹੈ। ਇਸ ਕਦਮ ਨਾਲ Punjab ਵੀ ਕੇਰਲ, ਤਾਮਿਲਨਾਡੂ, ਮਹਾਰਾਸ਼ਟਰ ਅਤੇ ਦਿੱਲੀ ਵਰਗੇ ਸੂਬਿਆਂ ਦੀ ਕਤਾਰ ਵਿੱਚ ਸ਼ਾਮਲ ਹੋ ਗਿਆ ਹੈ, ਜਿੱਥੇ ਇਹ ਪਾਬੰਦੀ ਪਹਿਲਾਂ ਹੀ ਲਾਗੂ ਹੈ। ਸਿਹਤ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਮੁਤਾਬਿਕ ਪਾਰਾ ਬਹੁਤ ਖਤਰਨਾਕ ਧਾਤ ਹੈ ਅਤੇ ਇਸ ਦੀ ਥੋੜ੍ਹੀ ਵੀ ਮਾਤਰਾ ਨਾਲ ਸੰਪਰਕ ਬੱਚਿਆਂ ਤੇ ਬਾਲਗਾਂ ਦੇ ਮਸਤਿਸ਼ਕ, ਗੁਰਦਿਆਂ ਤੇ ਨਰਵਸ ਸਿਸਟਮ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦਾ ਹੈ। ਪਾਰਾ ਵਾਲੇ ਥਰਮਾਮੀਟਰ ਅਤੇ ਬੀਪੀ ਮਸ਼ੀਨਾਂ ਦੇ ਟੁੱਟਣ ਨਾਲ ਹਸਪਤਾਲਾਂ ਵਿੱਚ ਦੂਸ਼ਣ ਵਧਣ ਦਾ ਵੱਡਾ ਖਤਰਾ ਬਣ ਜਾਂਦਾ ਸੀ, ਜਿਸ ਨਾਲ ਸਿਹਤ ਕਰਮਚਾਰੀਆਂ ਤੇ ਮਰੀਜ਼ ਦੋਵੇਂ ਹੀ ਪ੍ਰਭਾਵਿਤ ਹੁੰਦੇ ਸਨ। ਸੋ ਇਸ ਕਰਕੇ ਹੁਣ ਪਾਰੇ ਵਾਲੇ ਥਰਮਾਮੀਟਰ ਸਮੇਤ ਹੋਰ ਪਾਰੇ ਵਾਲੇ ਉਪਕਰਨਾਂ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣ ਦਾ ਫੈਸਲਾ Punjab ਦੇ ਵਿੱਚ ਕਰ ਲਿਆ ਗਿਆ ਹੈ।